ਮੈਂ ਵਾਅਦਾ ਕਰਦਾ, ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ, ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਪੰਜਾਬੀਆਂ ਦੀ ਖਾਲਸਾ ਪੰਥ ਦੀ ਸਰਕਾਰ ਲਿਆਉਣੀ ਹੈ। ਝਾੜੂ ਵਾਲੇ ਦੇ ਤਿੰਨ ਸਾਲ ਹੋਏ ਆ, ਕੋਈ ਇੱਟ ਲੱਗੀ ਹੈ ਤੁਹਾਡੇ ਪੰਜਾਬ 'ਚ? ਕੋਈ ਕੱਸੀ ਬਣਾਈ ਹੈ? ਕਿਸੇ ਨੂੰ ਨੌਕਰੀ ਦਿੱਤੀ ਹੈ? ਕਿਸੇ ਦੀ ਬਾਂਹ ਫੜੀ ਹੈ? ਕੱਲੇ ਝੂਠੇ ਪਰਚੇ ਤੋਂ ਲੈ ਕੇ ਧੱਕੇ ਕਰਨ ਤੇ ਲੱਗੇ ਐ। ਐਸ ਕਰਕੇ ਆਓ ਬਚਾ ਲਈਏ ਪੰਜਾਬ ਨੂੰ। ਆ ਆਪਣਾ ਪੰਜਾਬ ਹੈ, ਜੇ ਆਪਾਂ ਨਹੀਂ ਬਚਾਵਾਂਗੇ ਤਾਂ ਹੋਰ ਕੌਣ ਬਚਾਊਗਾ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੁਸੀਂ ਸੇਵਾ ਦਿੱਤੀ ਹੈ, ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਹੈ। ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ ਜੋ ਜੋ ਅਸੀਂ ਕਿਹਾ, ਜੋ ਜੋ ਵੱਡੇ ਬਾਦਲ ਸਾਹਿਬ ਵਾਅਦਾ ਕਰਦੇ ਸੀ ਪੂਰਾ ਕਰਦੇ ਸੀ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਤੇ ਅਕਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਤੁਸੀਂ ਇਕੱਠੇ ਹੋ ਜਾਓ, ਧੜੇਬੰਦੀ ਛੱਡ ਦਿਓ। ਅਕਾਲੀ ਵਰਕਰ ਹੀ ਵਾਧੂ ਹੈ, ਤੁਸੀਂ ਤਕੜੇ ਹੋ ਜਾਓ, ਅਗਲੀ ਸਰਕਾਰ ਤੁਹਾਡੀ ਹੋਊਗੀ ਪੰਜਾਬ ਦੇ ਲੋਕਾਂ ਦੀ। ਮੈਂ ਵਾਅਦਾ ਕਰਦਾ ਹਾਂ, ਜੇ ਸਰਕਾਰ ਤੁਸੀਂ ਲਿਆਉਨੇ ਆ, ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆ, ਮੈਂ ਵਾਅਦਾ ਕਰਦਾ ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ, ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ। ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ, ਕੋਈ ਯੂਪੀ ਵਾਲੇ ਜਾਂ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਐ। ਜਿਹਦੇ ਕੋਲੇ ਕੋਈ ਟਿਊਬਵੈਲ ਕਨੈਕਸ਼ਨ ਨਹੀਂ, ਪਹਿਲੇ ਦਿਨ ਹੀ ਉਹਨੂੰ ਟਿਊਬਵੈਲ ਕਨੈਕਸ਼ਨ ਦਿੱਤਾ ਜਾਊਗਾ। ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ, ਸ਼ਗਨ ਤੇ ਪੈਨਸ਼ਨ ਦੁੱਗਣੀਆਂ ਕੀਤੀਆਂ ਜਾਣਗੇ। ਭਾਈਚਾਰਕ ਸਾਂਝ, ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹਾਂ। ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਓਗੇ ਕਹਿਣਗੇ ਉਹ ਸਾਡੀ ਸਰਕਾਰ ਹੈ। ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ। ਤੇ ਮੈਂ ਇੱਕ ਆਹ ਵੀ ਕਹਿਣਾ ਚਾਹਣਾ ਸਾਰਿਆਂ ਨੂੰ, ਜਿਹੜੀ ਮੈਂ ਗੱਲ ਦੇਖੀ ਹੈ, ਕਈ ਜਗ੍ਹਾ ਜਾ ਕੇ ਦੇਖੀ ਹੈ, ਤੁਸੀਂ ਰਾਜਸਥਾਨ ਚਲੇ ਜਾਓ, ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ।
ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ। ਜੰਮੂ ਕਸ਼ਮੀਰ ਚਲੇ ਜਾਓ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਉੱਤਰਾਂਚਲ ਚਲੇ ਜਾਓ, ਜ਼ਮੀਨ ਨਹੀਂ ਲੈ ਸਕਦੇ। ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ ਆ। ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ, ਤੁਹਾਡੇ ਵਾਸਤੇ ਰਹੂਗੀ। ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵਰਕਰਾਂ ਨੂੰ ਬੇਨਤੀ ਕਰਦਾ ਹਾਂ, ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ। ਉਹਨਾਂ ਨੇ ਹਰ ਹੱਥ ਹਥਕੰਡਾ ਅਪਣਾਇਆ, ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਤੇ ਜਿਨ੍ਹਾਂ ਨੇ ਡਟ ਕੇ ਅਕਾਲੀ ਦਲ ਦਾ ਸਾਥ ਦਿੱਤਾ। ਮੈਂ ਤੁਹਾਨੂੰ ਵਾਅਦਾ ਕਰਦਾ ਤੇ ਬੇਨਤੀ ਕਰਦਾ, ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਾਲੀ ਦਲ ਵਸਿਆ, ਭਾਵੇਂ ਕੋਈ ਨਾਰਾਜ਼ ਵੀ ਹੈ, ਜਿਨ੍ਹਾਂ ਦੇ ਪੀੜ੍ਹੀਆਂ ਦੇ ਪੀੜ੍ਹੀਆਂ ਚੋਂ ਅਕਾਲੀ ਦਲ ਹੈ, ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜਾਓ। ਆਪਾਂ ਆਪਣੀ ਪੰਜਾਬ ਦੀ, ਪੰਜਾਬੀਆਂ ਦੀ ਖਾਲਸਾ ਪੰਥ ਦੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਤੁਹਾਡੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਹੈ।